ਵਾਹ ਹੋ ਤੇਰੇ ਭਾਨਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਵਾਹ ਹੋ ਤੇਰੇ ਭਾਨਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਸ਼ਕਰੋਂ ਲੁਧਿਆਣੇ ਨੂੰ ਕੱਲੀ-ਕੱਲੀ ਗਲੀ ਸੀਲ ਕਰਾਤੀ ਕੱਲੀ-ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਸ਼ਕਰੋਂ ਤੜਕੇ 3 ਵੇ ਦੀਆਂ ਰੇਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰ ਟੇਨ ਕਰ ਲੈ ਘਾਇਨਾਜ਼ ਬੰਦ ਕਰ ਲੈ ਕੁਛ ਫੜ ਲੈ ਰਾਸਤਾਂ ਤੋਂ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਬੰਦ ਨਹੀਂ ਦਿੱਤੇ ਹਬੋਂ ਰੋਂ ਆਉਂਦੀਆਂ ਬੱਸਾਂ ਫੜ ਲਈਆਂ ਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੋਗੇ ਵਾਲੇ ਲੁਧਿਆਣੇ ਵਾਲੇ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਉਠਾਦੇ ਯਾਰ ਹੱਦ ਹੋ ਗਈ ਲਾਜ ਹੋਰ ਕੋਈ ਕਰਨੀ ਲਾਜ ਇੰਨਾ ਜ਼ੋਰ ਤੇਰਾ ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਾਂ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹਾਂਵੇਂ ਕਰਦਾ ਕਰਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰ ਉਹ ਆਪ ਤੇ ਖੁਦਾ ਦਾ ਵੈਰ ਆ ਆ ਦੇਖ ਲਾ ਜਿਹੜੇ ਕਹਿੰਦੇ 25 ਸਾਲ ਰਾਜ ਕਰਾਂਗੇ ਲੋਕਾਂ ਦੇ ਹੱਸਲ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਆ ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੀ ਆਲੇ ਦਾਲੇ ਪੁਲਿਸ ਦਾ ਪੈਰ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਅਰਗੇ ਨਾਲ ਦੇ ਮੁੰਡੇ ਕੁਛ ਪੜੇ ਗਏ ਮਰੇ ਪਹੁੰਚੇ ਰਾਜ ਅਰਗੇ ਖਾਲਸੇਰਗੇ ਡਾਂਗਾ ਮਾਰ ਕੇ ਪੁਲਿਸ ਲਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਮੈਂ ਘੇਰਦੇ ਆ ਉੱਥੇ ਆਪਣਾ ਨਾਅਰ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰ ਦਿਓ ਨਿਕਲਣਾ ਜ਼ਰੂਰ ਆ ਹਰ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣੀਆਂ ਤਾਂ ਨਹੀਂ ਹੋਣਗੀਆਂ ਨਹੀਂ ਬਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰੇ ਆ ਨੇੜੇ ਹੀ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆਵਾਂਗੇ ਹਰ ਹਾਲ ਚਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਮਾ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਆ ਯਾਰਾਂ ਕਰਕੇ ਯਾਰ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨੀ ਜਮੀਰ ਮਰੀ ਕੋਈ ਗੱਲ ਨਹੀਂ ਇਹ ਤੂੰ ਲਾ ਰੀਤਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ-ਬਾਰ ਮੌਕਾ ਨਹੀਂ ਹੋਣਾ ਇਹ 11 ਛੋੜੇ ਪਾਣੀ ਚ ਆ ਗਏ ਆ ਥੋੜੇ ਜਰੇਨੀਮ ਆ ਗਿਆ ਪਾਣੀ ਚ ਵੇ ਘਰਾਂ ਤੱਕ ਛੋੜੇ ਮੌਤ ਆ ਗਈ ਹੈ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀਂ ਨਾ ਬਣੋ ਉੱਠੋ ਸਲਾਮ ਹੋਣਾ ਯੋਧਿਆਂ ਨੂੰ ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਛੋਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇਰ ਲਾ ਕੋ ਰੀ ਤੇਰੇ ਮਨ ਚ ਰਹਿ ਨਾ ਜਾਵੇ ਆਮ ਆਦੀ ਪਾਟਲ ਕੇਜਰੀਆ ਤੇਰੇ ਹੀ ਮਨਜੂਰੀ ਨਰਜੇ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਚਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜੋਰ ਕਸਣਾ ਕੱਢਦੇ ਹੁਣ ਛੱਡੀ ਨਾ ਕੋ ਕੱਖ ਸੋ ਆਜੋ ਮੇਰਾ ਵੀਰ ਜਿੱਥੇ ਘਰੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਚਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਨੇੜੇ ਪਹੁੰਚੋ ਰਹਿਣਾ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫੇਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜੋ ਓਕੇ ਆ ਕੇ ਦਬਾ ਦਿਓ ਪਿੰਡਾਂ ਚ ਉੱਥੇ ਪਹੁੰਚੋ ਵਾਹ ਉਹ ਤੇਰੇ ਭਾਨਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਸ਼ਕਰੋਂ ਲੁਧਿਆਣੇ ਨੂੰ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਜ ਕਰੋ ਤੜਕੇ 3 ਵੇ ਦੀਆਂ ਰੇਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰ ਟੇਨ ਕਰ ਲੈ ਕਰੇ ਨਜ਼ਰਬੰਦ ਕਰ ਲੈ ਕੁਛ ਫੜ ਲੈ ਰਾਸਤਾਂ ਤੋਂ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਬੰਦ ਨਹੀਂ ਦਿੱਤੇ ਹਬੋਰਾ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੂਗੇ ਵਾਲੇ ਲੁਧਿਆਣੇ ਵਾਲੇ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਉਠਾਦੇ ਆ ਹੱਦ ਹੋ ਗਈ ਲਾਜ ਹੋਰ ਕੋਈ ਕਰਨੀ ਲਾਜ ਜਿੰਨਾ ਜ਼ੋਰ ਤੇਰਾ ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਾਂ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹਾਂਵੇਂ ਕਰਦਾ ਕਰਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰੋ ਹੱਥ ਤੇ ਖੁਦਾ ਦਾ ਵੈਰ ਆ ਆ ਦੇਖ ਲਾ ਜਿਹੜੇ ਕਰੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਜ਼ਹਿਰਾ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਜ਼ਹਿਰਾ ਰੋਕਣ ਦੀ ਗੱਲ ਕਰਦੇ ਆਂ ਜ਼ਹਿਰਾ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੀ ਆਲੇ-ਦਾਲੇ ਪੁਲਿਸ ਦਾ ਪੈਰ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ-ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਅਰਗੇ ਨਾਲ ਦੇ ਮੁੰਡੇ ਕੁਛ ਬਣੇ ਗਏ ਮੁਰੇ ਪਹੁੰਚੇ ਰਾਜ ਅਰਗੇ ਖਾਲਸੇ ਅਰਗੇ ਡਾਂਗਾ ਮਾਰ ਕੇ ਪੁਲਿਸ ਲਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿੱਤੇ ਵੀ ਤੁਹਾਨੂੰ ਇੱਕ ਘੇਰਦੇ ਆ ਉਥੇ ਆਪਣਾ ਨਾਅਰ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰਦੇ ਨਿਕਲਣਾ ਜ਼ਰੂਰ ਆ ਹਰ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣੀਆਂ ਤਾਂ ਨਹੀਂ ਹੋਣਗੀਆਂ ਨੀ ਬਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰੇ ਆ ਨੇੜੇ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆਵਾਂਗੇ ਹਰ ਹਾਲ ਜਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਮਾ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਿਹਾ 11 ਕਰਕੇ ਯਾਰ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨਿਜਮੀਰ ਮਰੀ ਕੋਈ ਗੱਲ ਨਹੀਂ ਇਹ ਤੂੰ ਲਾਹ ਰੀਤਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ ਬਾਰ ਮੌਕਾ ਨਹੀਂ ਹੋਣਾ ਯਾਰਾਂ ਸੋਡੇ ਪਾਣੀ 'ਚ ਆ ਗਈਆਂ ਥੋੜੇ ਜਰੇਨੀਮ ਆ ਗਿਆ ਪਾਣੀ 'ਚ ਘਰਾਂ ਤੱਕ ਸੋਡੇ ਮੌਤ ਆ ਗਈ ਹੈ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਦੀਆਂ ਦਿੱਤੀਆਂ ਨੇ ਠਿੱਕਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਚੋਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਨਾ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇਰ ਲਾ ਕੁਰੀ ਤੇਰੇ ਮਨ ਚ ਰਹਿ ਨਾ ਜਾਵੇ ਆਮ ਆਦੀ ਪਾਰਟੀਆਂ ਕੇਜਰੀਆ ਤੇਰੇ ਹੀ ਮਨ ਚ ਗੁਹੀ ਨਾ ਜੇ ਵੀ ਮੈਂ ਪੰਜਾਬ ਦੇ ਬਚਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜ਼ੋਰ ਕਿਸ ਨਾ ਕੱਢ ਦੇ ਹੁਣ ਛੱਡੀ ਨਾ ਕੋ ਕੱਕ ਸੋ ਆਜੋ ਮੇਰਾ ਵੀਰ ਜਿੱਥੇ ਕਦੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਲੱਗਦਾ ਵੀ ਐਸੇ ਸਾਨੂੰ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਨੇੜੇ ਪਹੁੰਚੋ ਲੁਧਿਆਣਾ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫਿਰ ਵੀ ਜਿੱਥੇ ਕਦੇ ਹੋਰ ਜ਼ਿਲ੍ਹੇ 'ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜਾਓ ਓਕੇ ਆ ਕੇ ਦਬਾ ਦਿਓ ਪਿੰਡਾਂ 'ਚ ਉੱਥੇ ਪਹੁੰਚੋ